ਬੋਲ ਅਨਮੋਲ ਰਾਧਾ ਸੁਆਮੀ ਜੀ ਸਹਾਇ। ਕੁਛ ਵਿਚਾਰ ਤੁਹਾਡੇ ਸਾਹਮਣੇ ਪੇਸ਼ ਹਨ ਜੀ। ਪਿਆਰ, ਵਿਹਾਰ ਅਤੇ ਇੱਕ ਦੂਜੇ ਦੇ ਸਨਮਾਨ ਦੇ ਨਾਲ ਸੰਬੰਧਿਤ ਕੁਛ ਪੰਕਤੀਆਂ। ਇਹ ਤਾਂ ਡੂੰਘੇ ਸ਼ਬਦਾਂ ਦਾ ਹੀ ਖੇਲ ਹੈ, ਜੋ ਮਨ ਨੂੰ ਹੈ ਟੁੰਬਦਾ। ਬੋਲ ਅਨਮੋਲ ਸ਼ਬਦ ਵਿਚਾਰ 'ਚ ਸੱਚੀ ਬੋਲਦਾ, ਪਰ ਸੱਚ ਤੋਂ ਵੀ ਕਦੇ ਨਾ ਮੁੱਖ ਮੋੜਦਾ, ਪਰ ਸੱਚ ਤੋਂ ਵੀ ਕਦੇ ਨਾ ਮੁੱਖ ਮੋੜਦਾ। ਇਹ ਖੇਡ ਹੈ ਬੜੀ ਅਜੀਬ ਹੀ, ਸੱਚ ਝੂਠ ਦਾ ਹੈ ਤਾਲਮੇਲ, ਸੱਚ ਤੇ ਝੂਠ ਦਾ ਹੈ ਤਾਲਮੇਲ ਜੀ। ਪਰ ਯਾਦ ਰੱਖੀਂ ਓ ਬੰਦੇ, ਪ੍ਰਕਾਸ਼ ਹੀ ਰੂਹ ਦਾ ਅਸਲ ਖੇਲ ਹੈ, ਪ੍ਰਕਾਸ਼ ਰੂਹ ਦਾ ਹੀ ਅਸਲੀ ਖੇਲ ਹੈ। ਸੱਚ ਦੀ ਸ਼ਕਤੀ ਹੈ ਅਮਰ ਤੇ ਝੂਠ ਦਾ ਅੰਤ ਵੀ ਨਿਸ਼ਚਿੰਤ ਹੈ। ਆਪਣੇ ਡੂੰਘੇ ਸ਼ਬਦਾਂ ਦੀ ਧਾਰ ਨਾਲ ਜ਼ਿੰਦਗੀ ਨੂੰ ਕਰ ਪ੍ਰਕਾਸ਼ਮਾਨ। ਬੋਲ ਅਨਮੋਲ ਸ਼ਬਦ ਵਿਚਾਰ ਕਰ, ਵੰਡ ਖੁਸ਼ੀਆਂ ਨਾਲ ਪਿਆਰ, ਸਤਿਕਾਰ ਅਤੇ ਸਨਮਾਨ ਇਸ ਸੋਹਣੇ ਸੰਸਾਰ 'ਚ। ਬੋਲ ਅਨਮੋਲ ਰਾਧਾ ਸੁਆਮੀ ਜੀ, ਰਾਧਾ ਸੁਆਮੀ ਜੀ ਸਹਾਇ।
ਆਖਰ ਹੋ ਕੇ ਰਹਿੰਦੀ ਏ।
Thanks ਜੀ।
ਤੂੰ ਚੀਜ਼ ਕੀ ਬੰਦਿਆ, ਕਿਸਮਤ ਸਭ ਨੂੰ ਕਹਿੰਦੀ ਏ। ਕੋਈ ਰੋ ਰੋ ਜਰਦਾ ਏ ਉਹਦੀਆਂ, ਕੋਈ ਹੱਸ ਕੇ ਸਹਿੰਦਾ। ਜਿੱਥੇ ਮੌਲਾ ਰੱਖਦਾ ਏ, ਰਹਿਣਾ ਪੈਂਦਾ।